ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਕੋਲੇ ਬਾਈ ਵਿਕਰੀ ਵਾਲੀ ਵਹਿੜ ਆ ਤੇ ਦੋ ਬਾਈ ਕੋਲੇ ਆਪਦੇ ਫਾਰਮ ਦੀਆਂ ਵਹਿੜਾਂ ਨੇ ਤੇ ਫਾਰਮ 'ਚੋਂ ਜਿਹੜੀ ਆਪਾਂ ਵੀਡੀਓ ਕਵਰ ਕਰਨ ਜਾ ਰਹੇ ਹਾਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ 8146715312, 8146715312। ਦੋ ਵਹਿੜਾਂ ਬਾਈ ਦੇ ਫਾਰਮ ਦੀਆਂ ਨੇ ਬਈ, ਦੰਦਾਂ 'ਚ ਹੀ ਆ ਤੇ ਦਿਖਾਵਾਂਗੇ ਕੁਆਲਿਟੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਚੱਲ ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ। ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਤੇ ਸਲਾਬਪੁਰਾ ਰਹਿ ਗਿਆ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਾ ਜਾਂਦਾ ਜੀ, ਵਿਚਾਲੇ ਹੀ ਆ ਜਾਂਦਾ ਜੀ ਪਿੰਡ ਆਪਣਾ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ 9463842851।
ਠੀਕ ਹੈ ਜੀ।
ਦੂਜਾ ਹੈਗਾ ਜੀ 7087820605 ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਦੋ ਵਹਿੜਾਂ ਆਪਣੇ ਫਾਰਮ ਦੀਆਂ ਨੇ?
ਹਾਂ, ਦੋ ਵੱਛੀਆਂ ਫਾਰਮ ਦੀਆਂ ਆਪਣੇ ਆਪਦੇ ਘਰ ਦੀਆਂ ਪਾਲੀਆਂ ਜੀ।
ਠੀਕ ਹੈ ਬਾਈ। ਬਾਈ ਜਿਹੜੀ ਆ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਪਲੂਣ ਹੀ ਸੂਣਾ ਬਾਈ ਜੀ।
ਪਲੂਣ ਹੀ ਸੂਣਾ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਬਾਈ ਇਹ?
ਬਾਈ ਇਹ ਮਤਲਬ 6 ਤੋਂ 7 ਦਿਨ ਦੀ ਕੱਚੀ ਹੈਗੀ, ਹਫ਼ਤਾ ਲਾ ਲਓ ਬਸ ਇੰਨੀ ਕੁ।
ਠੀਕ ਹੈ, ਠੀਕ ਹੈ ਬਾਈ।
ਹਾਂਜੀ। ਤੇ ਹਾਂ, ਪੂਰੀ ਨਸਲ ਬਰੀਡ ਦੀ।
ਕੁਆਲਿਟੀ ਦੇਖ ਹਨਾ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ।
ਹਾਂਜੀ ਹਾਂਜੀ ਬਾਈ ਜੀ, ਚੌਗੀ ਹੈ ਜੀ ਮੂੰਹ ਵੱਛੀ।
ਦੰਦਾਂ 'ਚ ਆ ਬਾਈ? ਠੀਕ ਆ, ਚਾਰ ਦੰਦ। ਠੀਕ ਆ ਬਾਈ, ਚਾਰ ਦੰਦ, ਪਹਿਲਾ ਸੂਆ, ਬੈੜ ਅੰਗ।
ਹਾਂਜੀ, ਚਾਰ ਦੰਦ ਵੀ। ਹਾਂਜੀ।
ਕਿਹੜੇ ਸੀਮਨ ਤੋਂ ਗੱਭਣ ਆ ਬਾਈ, ਪਤਾ ਕੁਛ?
ਨਹੀਂ, ਸੀਮਨ ਨਹੀਂ ਬਾਈ ਜੀ ਯਾਦ ਆਪਣੇ, ਅਸੀਂ ਲਿਖਦੇ ਲੁਕਦੇ ਨਹੀਂ, ਆਪਾਂ ਝੂਠ ਮਾਰੀ ਜਾਗੀ, ਸੀਮਨ ਕੋਈ ਯਾਦ ਨਹੀਂ ਆਪਣੇ।
ਠੀਕ ਆ ਬਾਈ, ਠੀਕ ਆ ਬਾਈ। ਕੁਆਲਿਟੀ ਇੱਕ ਨੰਬਰ ਆ, ਕੱਦ ਚੈੱਕ ਕਰ ਲਓ, ਬਰੀਡ ਇੱਕ ਨੰਬਰ ਆ, ਲੇਵਾ ਦੇਖੋ, ਲੇਵਾ ਬਹੁਤ ਸੋਹਣਾ ਤਿਆਰ ਕਰਦੇ ਨੇ। ਮੂਹਰੋਂ ਫਿਟਿੰਗ ਚੈੱਕ ਕਰੋ ਲੇਵੇ ਦੀ, ਕਮਾਲ ਦੀ ਗੱਲ ਹੈ। ਤੋਰਾ ਵੀ ਇੱਕ ਨੰਬਰ ਆ ਨਾ ਬਾਈ, ਲੇਵਾ ਬਹੁਤ ਸੋਹਣਾ ਬਣਾਊ ਹਨਾ, ਫਿਟਿੰਗ ਦੇਖ ਲੇਵੇ ਦੀ ਕਿ ਨਹੀਂ।
ਹਾਂਜੀ ਹਾਂਜੀ, ਬਾਹਲੀ ਨਸਲ ਦੀ ਹੈ ਜੀ ਬੱਚੀ। ਹਾਂਜੀ ਹਾਂਜੀ।
ਇੱਕ ਨੰਬਰ ਕੁਆਲਿਟੀ ਹੈ। ਕਿੰਨਾ ਕੁ ਰਿਕਾਰਡ ਇਹਦੀ ਮਾਂ ਦੇ ਦੁੱਧ ਆ ਬਾਈ?
ਇਹ ਬਾਈ ਇਹਦੀ ਮਾਂ ਥੱਲੇ ਹੈਗਾ ਜੀ 36-37 ਲੀਟਰ।
37 ਤੋਂ 37 ਲੀਟਰ।
ਹਾਂ, ਆਪਣੇ ਘਰੇ ਜੀ ਬੱਚੀ ਬਾਹਰ ਉਹ ਮਾਂ ਇਹਦੀ
ਠੀਕ ਆ ਬਾਈ। ਫਾਰਮ 'ਚ ਵੀਡੀਓ ਕਵਰ ਕਰਦੇ ਆ, ਬਰੀਡ ਬਾਈ ਕੋਲੇ ਸਾਰੀ ਚੰਗੀ ਆ। ਘਰ ਦੀਆਂ ਵੱਛੀਆਂ ਨੇ ਇਹ, ਚਾਰ ਦੰਦ, ਦੋ ਦੰਦ, ਦੋ ਵੱਛੀਆਂ ਨੇ ਬਾਈ। ਕੁਆਲਿਟੀ ਚੈੱਕ ਕਰ ਲਓ, ਬਰੀਡ ਸਾਰੀ ਓਕੇ ਆ ਤੇ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਕੱਲੀ ਕੱਚੀ ਕੱਚੀ ਆ ਹਜੇ, ਬਾਈ ਨੇ ਦੱਸਿਆ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਬਾਹਲੀਆਂ ਬਰੀਕੀਆਂ ਚ ਜੀ ਵੱਛੀ, ਕੋਈ ਐ ਨਹੀਂ ਗੱਲ ਕਿਸੇ ਪਾਸੋਂ ਵੀ, ਬਾਹਲਾ ਸਾਫ ਸੁਥਰਾ ਥਣ ਜੀ।
ਹਾਂ, ਥਣ ਬਹੁਤ ਚੰਗਾ ਹਨਾ ਬਾਈ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਗੁਲਾਬੀ ਥਣ।
ਹਾਂਜੀ।
ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਆ। ਕੱਦ ਬਰੀਡ ਓਕੇ ਆ ਬਈ, ਲੇਵਾ ਕਮਾਲ ਦਾ। ਮੁੱਲ ਕੀ ਆ ਬਾਈ ਜਾਇਜ਼ ਦਾ?
ਬਾਈ ਜੀ ਮੁੱਲ ਜਣੀ ਆਪਾਂ ਇੱਕ ਹੀ ਕਰਨਾ, ਕੋਈ ਵਾਧਾ ਘਾਟਾ ਨਹੀਂ ਕਰਨਾਗਾ।
ਠੀਕ ਆ।
ਕੋਈ ਇਹਦਾ ਆਪਾਂ ਕੋਈ ਲੱਖ ਨਹੀਂ ਮੰਗਣਾ, ਕੋਈ ਸਵਾ ਨਹੀਂ ਮੰਗਣਾ, ਠੀਕ ਹੈ ਜੀ।
ਠੀਕ ਹੈ ਜੀ।
ਇਹ 78,000 ਦੀ ਵੱਛੀ ਦੇਵਾਂਗੇ ਬਸ।
78,000 ਦੀ।
ਹਾਂ, ਕੋਈ ਵੇਚਣ ਵਾਲਾ ਲੈ ਜੇ, ਰੱਖਣ ਨੂੰ ਲੈ ਜੇ, ਹੈ ਨਾ ਜੀ।
ਠੀਕ ਹੈ ਬਾਈ।
ਕੋਈ ਚੱਕਰ ਨਹੀਂ, ਪੂਰੀ ਸੀਲ ਠੰਡੀ ਵੱਛੀ ਹੋਊ, ਕਿਸੇ ਗੱਲੋਂ ਕੋਈ ਘਾਟ ਵੀ ਨਹੀਂ ਗੀ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਜਿੱਡਾ ਬੰਦਾ ਪਰਖ ਵਾਲਾ ਆ ਜੇ ਮਰਜੀ, ਜਿਹੜਾ ਮਰਜੀ, ਕੋਈ ਘਾਟ ਕੱਢ ਜੇ ਦੇਣ ਦੇਣ ਆਪਾਂ ਕੋਈ ਜੇ ਨਸਲ ਨਹੀਂ, ਕੋਈ ਘਾਟ ਵਾਧ ਜਾਂ ਕੋਈ ਹੋਰ ਕੁਛ ਵੀ ਆ।
ਹਾਂਜੀ, ਸਹੀ ਗੱਲ ਆ ਬਾਈ, ਸਹੀ ਹੈ। ਤੇ ਲੇਵੇ ਦੀ ਫਿਟਿੰਗ ਦੇਖੀ ਬਾਈ ਕਿੰਨੀ ਕਮਾਲ ਦੀ ਹੈ ਨਾ।
ਇੱਕ ਨੰਬਰ ਹੈ ਜੀ ਵੱਛੀ ਪੂਰੀ।
ਮੁੱਠੀ ਵਾਲਾ ਥਣ ਤਿਆਰ ਕਰਨਾ, ਜਮਾਂ ਨਾਰਮਲ ਥਣ ਆ, ਜਿੱਦੇ ਪਸਮਾ ਪਾ ਲਿਆ ਨਾ ਦੇਖੀ ਬਾਈ ਥਣ ਕੱਢਦੀ, ਕਿਆ ਬਾਤ ਆ।
ਹਾਂਜੀ,
ਢਿੱਲਾਂ ਬਹੁਤ ਪਈਆਂ, ਮੁੱਲ ਵੀ ਜਮਾਂ ਜਾਇਜ਼ ਆ ਬਾਈ, ਮਾਨਦਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬਰੀਡ ਇੱਕ ਨੰਬਰ ਆ, ਕੁਆਲਿਟੀ ਬਿਊਟੀ ਕਿਸੇ ਪਾਸੋਂ ਕੋਈ ਘਾਟ ਨਹੀਂ।
ਬਾਹਲੀ ਸਾਫ਼ ਹੈ ਜੀ ਵੱਛੀ।
ਸਹੀ ਗੱਲ ਆ ਬਾਈ।
ਹਾਂਜੀ,
ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਬਾਈ?
ਇਹ ਵੀ ਪਲੂਣੀ ਹੈ ਬਾਈ ਜੀ, ਵੱਛੀ ਹੈ ਇਹ ਦੋਂਦੀ ਹੈ ਜੀ ਵੱਛੀ।
ਭਲੂਣ, ਦੋ ਦੰਦ, ਪਹਿਲਾ ਸੂਆ ਬਾਈ।
ਹਾਂਜੀ, ਕੱਲੀ ਕਹਿਣ ਦੀ ਗੱਲ ਨਹੀਂ ਜੀ, ਕਿਹੜੀ ਬੰਦਾ ਕਹਿ ਜਾਂਦਾ ਵੀ ਮਤਲਬ ਕਹੀ ਜਾਂਦਾ, ਜਦੋਂ ਆ ਕੇ ਮਤਲਬ ਤਸੱਲੀ ਕਰਕੇ ਲੈ ਕੇ ਜਾਵੇ, ਕੋਈ ਚੱਕਰ ਹੀ ਨਹੀਂਗਾ।
ਕਿੰਨੇ?
ਇਹ ਦੋ ਦੰਦ ਕਹਿੰਦੇ ਆਪਾਂ ਆਨਲਾਈਨ, ਉਹ ਚਾਰ ਦੰਦ ਵੱਛੀ ਹੈ, ਇਹ ਦੋ ਦੰਦ ਹੈ, ਕੋਈ ਚੱਕਰ ਨਹੀਂ, ਜਿਹੜੀ ਗੱਲ ਕਹਾਂਗੇ ਉਹ ਨਿਬੜੂਗੀ ਜੀ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਆ, ਸਹੀ ਗੱਲ ਆ ਬਾਈ।
ਹਾਂਜੀ, ਸਭ ਕੁਝ ਬੰਦਾ ਦੇਖ ਕੇ ਲਿਜਾਵੇ, ਪੈਸੇ ਲਾਉਣੇ ਅਗਲੇ ਨੇ।
ਪ੍ਰਿੰਟ ਬਿਊਟੀ ਓਕੇ ਹੈ ਨਾ।
ਹਾਂਜੀ ਹਾਂਜੀ, ਬਾਕੀ ਥਾਣ ਥੂਣ ਬਹੁਤ ਚੰਗਾ ਲੱਗਿਆ ਵੱਛੀ ਨੂੰ ਜੀ।
ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ। ਤੇ ਥਣ ਦੇਖੋ ਲੈ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਚੀ ਕੱਚੀ ਆ ਵੀ।
ਥਾਣ ਥੂਣ ਬਹੁਤ ਚੰਗਾ ਲੱਗਿਆ, ਬਾਕੀ ਠੰਡੀਆਂ। ਹਾਂਜੀ
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਬਾਈ, ਹਫਤੇ ਦੀ ਕੱਚੀ ਹੈ ਇਹ।
ਹਫ਼ਤੇ ਦੀ ਕੱਚੀ ਆ।
ਹਾਂ, ਤੇ
ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਆ ਵੈਸੇ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਦਾ 32 ਲੀਟਰ ਦਾ ਜੀ।
32 ਲੀਟਰ ਦਾ।
ਹਾਂਜੀ,
ਠੀਕ ਆ। ਫੇਸ ਬਿਊਟੀ ਚੈੱਕ ਕਰ ਲਓ, ਬੋਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ। ਪ੍ਰਿੰਟ ਦੇਖੋ ਕਰਮ ਵਾਲੀ ਦਾ, ਕਿਆ ਬਾਤ।
ਬਾਕੀ ਠੰਡੇ ਸੁਭਾਅ ਦੀ ਬਾਹਲੀ ਹੈ ਜੀ, ਮੈਂ ਖੁੱਲੀ ਰਹਿੰਦੀ ਹੈਗਾ, ਕੋਈ ਚੱਕਰ ਨਹੀਂ, ਬਾਹਲੀ ਠੰਡੇ ਸੁਭਾਅ ਦੀ ਵੱਛੀ।
ਲੈ ਬਾਈ, ਜਿਵੇਂ ਮਰਜੀ, ਹਾਂ ਕੋਈ ਚੱਕਰ ਹੀ ਨਹੀਂ, ਬਿਊਟੀ ਫੁੱਲ ਆ।
ਬਾਕੀ ਇੱਧਰ ਹੀ ਥਾਂ ਥੂੰ ਦਿਖਾ ਦਿਓ ਜੀ ਨੇੜੇ ਦੀ,
ਸੁਭਾਅ ਬਾਈ ਕਹਿੰਦਾ ਬਹੁਤ ਠੰਡਾ, ਮੌਜ ਨਾਲ।
ਉਹਦੀਆਂ ਠੰਡੀਆਂ ਬੱਚੀਆਂ ਜੀ।
ਲੈ ਬਾਈ ਲੇਵਾ ਦੇਖੋ, ਇੱਕ ਨੰਬਰ ਲੇਵਾ ਕਿ ਨਹੀਂ?
ਹਾਂਜੀ ਹਾਂਜੀ, ਥਾਣ ਥੂਣ ਕਿੰਨਾ ਚੰਗਾ ਲੱਗਿਆ ਜੀ, ਜਿਵੇਂ ਦੋ ਦੰਦ ਵੱਛੀ ਹੈਗੀ ਨਹੀਂ, ਨਿੱਕੇ ਨਿੱਕੇ ਥਾਣ ਹੁੰਦੇ ਆ, ਪਰ ਨਸਲ ਕਾਹਨੂੰ ਵਾਲੀ ਜਾਂਦੀ ਹੈ ਨਾ ਜੀ।
ਸਹੀ ਸਹੀ ਗੱਲ ਆ। ਹੱਕਿਓ ਮੜੀ ਪਰੇ ਨੂੰ ਬਈ, ਤੋਰ ਦਈਏ ਮੜੀ।
ਚੱਲ ਪੁੱਤ, ਚੱਲ ਚੱਲ ਪੁੱਤ।
ਤੇ ਕੀ ਮੁੱਲ ਆ ਬਈ ਜਾਇਜ਼ ਦਾ?
ਬਾਈ ਜੀ ਇਹਦਾ ਵੀ ਕੋਈ 75 ਨਹੀਂ, ਕੋਈ 80 ਨਹੀਂ, ਆਪਾਂ 67,000 ਦੀ ਵੱਛੀ ਦੇਵਾਂਗੇ ਜੀ।
ਚੱਕ ਬਈ, ਜਮਾਂ ਜਾਇਜ਼ ਮੁੱਲ ਆ, 67,000 ਦੀ ਬਾਈ ਕਹਿੰਦਾ ਬੈੜ ਦੇ ਦਾਂਗੇ।
ਹਾਂਜੀ, ਜਾਣੀ ਆਪਾਂ ਜਿਹੜੇ ਮੁੱਲ ਕਰੀ ਜਾਂਦੇ ਇਹ 'ਚ ਵਾਧਾ ਘਾਟਾ ਨਹੀਂ ਹੋਣਾ ਜੀ। ਜਿਹਨੂੰ ਇਹਦੀ ਨਸਲ ਦੀ ਪਰਖ ਨਹੀਂ ਤੇ ਰੇਟ ਦਾ ਨਹੀਂ ਜੀ, ਉਹਦਾ ਤਾਂ ਫਿਰ ਹੱਲ ਨਹੀਂ ਜੀ ਕੋਈ, ਉਹ ਬੰਦਾ ਆਪਦੀ ਸਮਝ ਨਾ ਆਵੇ।
ਸਹੀ ਗੱਲ ਆ ਬਈ। ਸਹੀ ਗੱਲ ਆ ਬਈ,
ਇੰਨੀ ਨਸਲ ਬਰੀਡ ਵਾਲਿਆਂ ਲੋਕ ਲੱਖ ਲੱਖ ਰੁਪਈਏ ਤੋਂ ਘੱਟ ਕੋਈ ਮੰਗਦਾ ਨਹੀਂ ਜੀ।
ਸਹੀ ਗੱਲ ਆ ਬਈ।
ਹਾਂਜੀ
ਸਹੀ ਗੱਲ ਆ, ਮੁੱਲ ਉਸ ਹਿਸਾਬ ਨਾਲ ਜਾਇਜ਼ ਆ। ਬੈੜ ਚੰਗੀ ਆ, ਥਣ ਲੇਵੇ ਦੀ ਚੰਗੀ ਆ, ਕੱਲੀ ਕੱਚੀ ਕੱਚੀ ਆ, ਹਫ਼ਤਾ ਕੁ ਲੈਂਦੀ ਆ।
ਹਾਂਜੀ ਹਾਂਜੀ ਹਾਂ,
ਆਰਡਰ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ। ਬੈੜਾਂ ਵੀ ਦੋਨੇ ਇੱਕ ਦੂਜੀ ਤੋਂ ਵੱਧ ਕੇ ਆ, ਫੁੱਲ ਕੁਆਲਿਟੀ ਵਾਲੀਆਂ, ਫੁੱਲ ਬਰੀਡ ਆ, ਦੰਦਾਂ 'ਚ ਬੈੜਾਂ ਨੇ, ਬੈੜ ਅੰਗ ਆ, ਕੁਆਲਿਟੀ ਚੈੱਕ ਕਰ ਲਓ, ਕੁਆਲਿਟੀ ਇੱਕ ਨੰਬਰ।
ਫੁੱਲ ਬਰੀਡ ਦੀਆਂ ਬੱਚੀਆਂ ਜੀ, ਕੋਈ ਐ ਨਹੀਂ ਗੱਲ। ਕੱਲਾ ਸਾਡੇ ਸੀਮਨ ਸੂਮਨ ਨਹੀਂ ਯਾਦ ਰਹਿੰਦਾ, ਜਿਵੇਂ ਆਪਾਂ ਝੂਠ ਮਾਰੀ ਜਾਈਏ ਵੀ ਕਿਹੜੀ ਤੇ ਕਿਹੜਾ ਲੱਗਿਆ ਜਾਂ ਆਪਾਂ ਕਿਹੜੀ ਦੇ, ਮੰਨ ਲਾ ਕੋਈ ਚੱਕਰ ਨਹੀਂ ਗਾ, ਸਭ ਕੁਛ ਦੇਖ ਕੇ ਲਿਜਾਵੇ ਬੰਦਾ।
ਠੀਕ ਆ, ਸਹੀ ਗੱਲ ਆ ਬਈ। ਬਾਕੀ ਦੂਜੀ ਵਿਕਰੀ ਵਾਲੀ ਵੀ ਦਿਖਾ ਦਿੰਦੇ ਆ ਬੈੜ। ਆ ਜਾਓ ਬਾਈ। ਬਸ ਹੁੰਦੀ ਆ ਬਾਈ ਇਹ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਾਈ ਜੀ ਇਹਨੇ ਦੂਜਾ ਸੂਆ ਸੂਣਾ ਬਸ ਜੀ ਇਹ 2-3 ਦਿਨ ਲਊ ਜੀ ਮੇਰੇ ਹਿਸਾਬ ਨਾਲ, 2, 3 ਜਾਂ 4 ਬਸ ਇੱਥੇ ਕੁ ਜੀ ਤਿਆਰੀ 'ਚ ਆ ਬੈੜ ਜੀ।
2 ਤੋਂ 3 ਦਿਨ। ਠੀਕ ਹੈ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ ਮਾਲਕ ਨੇ 22 ਲੀਟਰ ਦੱਸਿਆ ਜੀ ਪਿਛਲੇ ਸੂਏ ਦਾ ਚੋਇਆ ਵਾ।
22 ਲੀਟਰ ਦਾ।
ਹਾਂ, ਬਾਕੀ ਬੈੜ ਦੀ ਨਸਲ ਕੁਆਲਿਟੀ ਦੱਸਦੀ ਹੈ ਜੀ।
ਠੀਕ ਆ। ਫੇਸ ਬੜਾ ਪਿਆਰਾ। ਹਾਂ, ਫੇਸ ਚੈੱਕ ਕਰ ਲਓ, ਕੁਆਲਿਟੀ, ਕੱਦ, ਬਰੀਡ ਤੇ ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ।
ਹਾਂਜੀ,
ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਚਵਾਈ ਚੁਈ ਬਹੁਤ ਚੰਗੀ ਹੋਣਾ, ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਬਰੀਡ।
ਬਾਹਲਾ ਸੋਹਣਾ ਚੋਣ ਲੱਗਿਆ, ਚੀਪੇ ਖਿੱਚਿਆ ਗਿਆ, ਚੂਲੇ ਭਰਦੀ ਜੀ। ਹਾਂਜੀ, ਬਾਕੀ ਆ ਦੇਖੋ ਸਫਾਈ ਵੇਖੋ ਜੀ ਬੈੜ ਦੀ।
ਲੇਵਾ ਦੇਖੋ, ਲੇਵਾ ਬਹੁਤ ਥਣ ਬਈ ਲੇਵਾ।
ਹਾਂ, ਦੁੱਧ ਦੀ ਤਾਂ ਆਪਾਂ ਨੂੰ ਉਮੀਦ ਬੰਦਾ ਆਪਦੀ ਸਮਝ ਨਾਲ ਲੈ ਕੇ ਜਾਵੇ ਜੀ, ਜਾਣੀ ਆਪਾਂ ਨੂੰ ਉਮੀਦ ਜੀ 24-25 ਲੀਟਰ ਦੀ ਲੱਗਦੀ ਹੈਗੀ। ਜੇ ਬੰਦੇ ਸਮਾਈ ਵਾਲੇ ਕੋਲ, ਉਹਨਾਂ ਦੀ ਬੰਦੇ ਦੀ ਐਡੀ ਕੋਈ ਖਾਸ ਸਮਾਈ ਨਹੀਂ ਜੀ ਤੋਂ ਲਈ ਆਪਾਂ, ਤਾਂ ਵੀ 22 ਲੀਟਰ ਦੁੱਧ ਕੱਢਿਆ ਹੋਇਆ ਜਿਹਦਾ।
ਠੀਕ ਆ ਬਾਈ। ਠੀਕ ਹੈ ਬਾਈ। ਖੋਲਿਓ ਬਾਈ, ਤੋਰਿਓ।
ਹਾਂਜੀ, ਜੇ ਬੰਦੇ ਸੇਵਾ ਵਾਲੇ ਕੋਲੇ ਜਾ ਵੜੀ 25 ਲੀਟਰ 24 26 ਇੱਥੇ ਪਾ ਸਕਦੀ ਹੈ ਜੀ, 25 ਮੰਨ ਕੇ ਚੱਲੋ।
ਸਹੀ ਗੱਲ ਆ ਬਾਈ।
ਬਾਕੀ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ ਜੀ, ਕੋਈ ਐ ਨਹੀਂ ਗੱਲ, ਇੱਕ ਬੰਦਾ ਆਪਦੀ ਜਿਹਨੂੰ ਪਰਖ ਉਹਨੇ ਪਰਖ ਲੈਣੀ ਚੀਜ਼, ਆਪਣੇ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਗੱਲ ਨਾ ਪੁੱਤ।
ਬਰੀਡ ਇੱਕ ਨੰਬਰ ਆ। ਸਹੀ ਗੱਲ ਆ ਬਾਈ। ਲੇਵਾ ਕਮਾਲ ਦਾ, ਤੋਰਾ ਚੈੱਕ ਕਰ ਲਓ, ਫੁੱਲ ਬਰੀਡ ਆ, ਕੱਲੀ ਕੱਚੀ ਕੱਚੀ ਆ ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਕੁਆਲਿਟੀ ਚੈੱਕ ਕਰੋ ਬਾਈ ਕਰਮ ਵਾਲੀ ਦੀ, ਕਿਆ ਬਾਤ ਆ। ਕੀ ਮੁੱਲ ਆ ਬਾਈ ਜਾਇਜ਼ ਜਾਇਜ਼?
ਬਾਈ ਇਹਦੇ ਮੈਂ 75,000 ਦੀ ਮਾਨਤਾਨ ਛੋੜ ਵਾਲਾ ਜੀ।
ਮਾਨਤਾਨ ਹੋ ਜੂ? ਠੀਕ ਆ ਬਾਈ।
ਹਾਂਜੀ,
75,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਆਰਡਰ ਦੇਖੋ ਬਾਈ, ਆਰਡਰ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾਗਾ। ਤੇ ਥਣ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਹੱਥੀ ਚੋਲਿਓ ਚਾਹੇ ਮਸ਼ੀਨਾਂ ਚੋਲਿਓ।
ਬਾਕੀ ਠੰਡੀ ਹੈ ਜੀ, ਐ ਨਹੀਂ ਗੱਲ ਕੋਈ।
ਠੀਕ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ, ਕੋਈ ਮਸ਼ੀਨ ਤੇ ਚੋਲੇ ਹੱਥੀਂ ਚੋਲੇ ਕੋਈ ਚੱਕਰ ਨਹੀਂ ਜੀ, ਲੈ ਲੈ ਕੋਈ ਚੱਕਰ ਨਹੀਂ ਜੀ, ਲੈ ਜਿਵੇਂ ਮਰਜ਼ੀ ਬੈਠੇ ਰਹੋ ਭਾਵੇਂ ਗੱਭਣ ਦੇ ਥੱਲੇ, ਕੋਈ ਚੱਕਰ ਨਹੀਂ।
ਕਿਆ ਬਾਤ ਆ ਬਈ। ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।